ਮੇਰੇ ਬੰਦੇ ਵੀ ਇਹਨਾਂ ਨੇ ਮਾਰ ਦਿੱਤਾ। ਮੇਰੇ ਨਿੱਕੇ ਨਿੱਕੇ ਜਵਾਕ ਨੇ। ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ। ਇਹ ਬਾਣਾ ਪਾ ਕੇ ਆਏ ਨੇ ਆਪਣੇ ਨਿਹੰਗ ਸਿੰਘ ਵਾਲਾ। ਜਦੋਂ ਐਸਓਚ ਨੇ ਇਹਨਾਂ ਨੂੰ ਫੜਿਆ ਹੈ ਤੇ ਉਦੋਂ ਮੋਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਹੀ ਪਿਆ ਹੋਇਆ ਇਸ ਟਾਈਮ। ਨਿਹੰਗ ਸਿੰਘ ਦਾ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ। ਬਾਕੀ ਸਰ ਧੱਕਾ ਹੋ ਗਿਆ, ਧੱਕਾ ਹੋ ਗਿਆ ਸਾਡੇ ਨਾਲ, ਮੇਰੇ ਬੱਚੇ ਰੁਲ ਗਏ।
ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਵਿਅਕਤੀ ਦੇ ਵੱਲੋਂ ਪਹਿਲਾਂ ਬੰਦੇ ਨੂੰ ਅਗਵਾ ਕੀਤਾ ਗਿਆ ਹੈ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਗਿਆ। ਚੰਦ ਪੈਸਿਆਂ ਦੇ ਲੈਣ ਦੇਣ ਦੇ ਚੱਲਦਿਆਂ ਇੱਕ ਵਿਅਕਤੀ ਦੇ ਸਾਹ ਮੁਕਾ ਦਿੱਤੇ ਗਏ ਨੇ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੁਰੂ ਹਰਸਹਾਏ ਦੀ ਭੱਠਾ ਬਸਤੀ ਦੇ ਵਾਸੀ ਰਮੇਸ਼ ਕੁਮਾਰ ਨੂੰ ਪਹਿਲਾਂ ਅਗਵਾ ਕੀਤਾ ਗਿਆ ਹੈ ਤੇ ਫਿਰ ਉਸ ਦਾ ਕਤਲ ਕਰ ਦਿੱਤਾ ਗਿਆ। ਰਮੇਸ਼ ਦੀ ਪਤਨੀ, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੈਸਿਆਂ ਦੇ ਲੈਣ ਦੇਣ ਦਾ ਵਿਵਾਦ ਚੱਲ ਰਿਹਾ ਸੀ ਤੇ ਪਿੰਡ ਸੜੀਆ ਦਾ ਰਹਿਣ ਵਾਲਾ ਸ਼ਖਸ ਸ਼ਾਮਲਾ, ਜੋ ਕਿ ਨਿਹੰਗ ਬਾਣੇ ਦੇ ਵਿੱਚ ਆਪਣੇ ਹੋਰ ਸਾਥੀਆਂ ਦੇ ਨਾਲ ਆਇਆ ਹੈ ਤੇ ਉਸ ਦੇ ਪਤੀ ਨੂੰ ਅਗਵਾ ਕਰਕੇ ਲੈ ਗਿਆ ਤੇ ਉਸ ਮਗਰੋਂ ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਥਾਣਾ ਮੁਖੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਦੋ ਮੁੱਖ ਦੋਸ਼ੀ ਸ਼ਾਮ ਲਾਲ ਤੇ ਉਸ ਦੀ ਪਤਨੀ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਅਗਲੀ ਕਾਰਵਾਈ ਜਾਰੀ ਹੈ।
ਜਿਹੜੀ ਇਹਨਾਂ ਨੇ ਬਾਣਾ ਪਾ ਕੇ ਘਰੋਂ ਚੱਕ ਕੇ ਲੈ ਕੇ ਗਏ ਨੇ, ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ, ਬੇਅਦਬੀ ਦਾ ਵੀ ਪਰਚਾ ਹੋਣਾ ਚਾਹੀਦਾ ਹੈ। ਵੇਖੋ, ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਹੈ, ਜਾਂ ਜਿਹਨੇ ਕੰਮ ਕੀਤਾ ਤੇ ਕੱਲ੍ਹ ਨੂੰ ਕੋਈ ਹੋਰ ਵੀ ਉੱਠ ਸਕਦਾ।
ਕਿੱਥੇ ਲਿਜਾ ਕੇ ਕਤਲ ਕਰਤਾ?
ਇਹਨਾਂ ਨੇ ਜੀ ਸੜੀਆਂ ਪਿੰਡ। ਉੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ, ਜੇ ਇੱਕ ਬੰਦੇ ਨੇ ਕਤਲ ਕੀਤਾ ਬਈ, ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ। ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ। ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਤਾਂ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ, ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ, ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਹੈ। ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ, ਲੈਣ ਦੇਣ ਸਭ ਨੇ ਹੀ ਕਰਨਾ, ਹਰੇਕ ਦਾ ਹੀ ਲੈਣ ਦੇਣ ਹੈਗਾ। ਜੋ ਵੀ ਹੈਗਾ ਸੀਗਾ, ਥਾਣੇ ਜਾਂਦੇ, ਕਚਹਿਰੀ ਜਾਂਦੇ, ਕੋਰਟ ਪਏ ਨੇ, ਕਾਨੂੰਨੀ ਕਾਰਵਾਈ ਤੇ ਲੜਦੇ, ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ। ਪਰ ਇਹ ਨਹੀਂ ਹੈਗਾ ਵੀ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ। ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਹੈ ਉਹ ਸਾਡੇ ਵੱਲੋਂ, ਨਿਹੰਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ। ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿਹੰਗਾ ਸਿੰਘਾਂ ਦਾ, ਅਸੀਂ ਆਪਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਪਵਾਵਾਂਗੇ।
ਕੱਲ ਮਿਤੀ 30/4/25 ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ FIR number 91/25 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333, 115(2), 140, 3, 351 2, 191 3, 190 BNSS। ਅਸੀਂ ਤੁਰੰਤ ਜਿਹੜਾ FIR ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ, ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਆਪਦੇ ਫੋਨ ਬੰਦ ਕਰ ਲਏ। ਕੇਸ ਨਾਲ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।